ਸਾਹਿਬਾਨ, ਵਰਕਰ ਸਾਹਿਬਾਨ, ਮੇਰੀਆਂ ਮਾਵਾਂ, ਭੈਣਾਂ, ਬਜ਼ੁਰਗ, ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਇੰਨੀ ਗਰਮੀ 'ਚ ਇੱਥੇ ਚੱਲ ਕੇ ਆਏ ਹੋ, ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਹੈ ਜੀ। ਤੇ ਜੇ ਆਪਾਂ ਗੱਲ ਕਰੀਏ ਅੱਜ, ਤੁਹਾਨੂੰ ਸਭ ਨੂੰ ਪਤਾ ਹੈ ਕਿ ਆਉਣ ਵਾਲੀ ਇੱਕ ਤਰੀਕ ਨੂੰ ਲੋਕ ਸਭਾ ਚੋਣਾਂ ਨੇ, ਤੇ ਸਾਡੀ ਤਾਂ ਇਹੀ ਆਸ ਹੈ, ਇਹੀ ਉਮੀਦ ਹੈ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓਗੇ ਤੇ ਜੇਤੂ ਕਰਾਰ ਕਰੋਗੇ। ਪਰ ਆਪਾਂ ਜੇ ਗੱਲ ਕਰੀਏ ਕਿ ਮਗਰਲੇ ਦੋ ਸਾਲਾਂ 'ਚ ਆਮ ਆਦਮੀ ਪਾਰਟੀ ਨੇ ਕਿਹੜੇ-ਕਿਹੜੇ ਕੰਮ ਕੀਤੇ ਨੇ, ਜਿਹੜੇ ਪਿਛਲੇ ਸੱਤਰ ਸਾਲਾਂ ਤੋਂ ਕੰਮ ਨਹੀਂ ਹੋਏ। ਸੂਏ ਨੂੰ ਢੱਕਣ ਦਾ ਕੰਮ ਸੀਗਾ, ਤੇਤੀ ਕਰੋੜ ਰੁਪਏ ਦੀ ਲਾਗਤ ਨਾਲ ਸੂਆ ਢੱਕਿਆ ਗਿਆ। ਤੇ ਜਿਹੜੀ ਦੂਜਾ ਵੱਡਾ ਮਸਲਾ ਸੀਗਾ ਕਿ ਸਿਵਲ ਹਸਪੀਟਲ ਦਾ ਜਿਹੜਾ ਉਹ ਬੁਰਾ ਹਾਲਤ ਸੀ, ਖਸਤਾ ਹਾਲਤ ਸੀ, ਢਹਿ ਢੇਰੀ ਹੋਇਆ ਪਿਆ ਸੀ। ਜਿੱਦੇ ਮੈਂ ਜਾ ਕੇ ਦੇਖਿਆ, ਨਾ ਉੱਥੇ ਡਾਕਟਰ ਸੀਗੇ, ਨਾ ਮਸ਼ੀਨ ਸੀਗੀਆਂ, ਜੋ ਜੋ ਫੈਸਿਲਿਟੀ ਚਾਹੀਦੀ ਹੈ ਇੱਕ ਵੀ ਫੈਸਿਲਿਟੀ ਨਹੀਂ ਸੀਗੀ। ਸੋ ਬਾਈ ਕਰੋੜ ਰੁਪਏ ਦੀ ਲਾਗਤ ਨਾਲ ਉਹ ਵੀ ਮਸ਼ੀਨਾਂ ਵੀ ਮੁਹੱਈਆ ਕਰਾਈਆਂ ਗਈਆਂ ਨੇ, ਬਿਲਡਿੰਗ ਵੀ ਨਵੀਂ ਬਣ ਰਹੀ ਹੈ ਤੇ ਉੱਥੇ ਡਾਕਟਰਸ ਵੀ ਤੁਹਾਨੂੰ ਜਿਹੜੇ ਵੀ ਚਾਹੀਦੇ ਨੇ, ਸਪੈਸ਼ਲਿਸਟ ਚਾਹੀਦੇ ਨੇ, ਉਹ ਵੀ ਉੱਥੇ ਬੈਠਿਆ ਕਰਨਗੇ। ਧੂਰੀ ਦੀ ਲੀਡ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ, ਇਹ ਅਸੀਂ ਆਸ ਕਰਦੇ ਹਾਂ। ਜੇ ਸਰਕਾਰ ਗ੍ਰਾਂਟਾਂ ਤੋਂ ਤੁਹਾਨੂੰ ਪਿੱਠ ਨਹੀਂ ਦਿਖਾਉਂਦੀ ਤਾਂ ਤੁਸੀਂ ਵੋਟਾਂ ਤੋਂ ਵੀ ਨਾ ਦਿਖਾਇਓ ਜੀ।
ਬਿਲਕੁਲ ਬਿਲਕੁਲ।
ਹਨਾ, ਇਹੀ ਆਸ ਹੈ, ਇਹੀ ਉਮੀਦ ਹੈ। ਤੇ ਜੇ ਆਪਣੇ ਸੈਂਟਰ 'ਚ ਵੀ ਨੁਮਾਇੰਦੇ ਜਾਂਦੇ ਨੇ ਤੇ ਹੋਰ ਕੰਮ ਹੋਣਗੇ, ਹੋਰ ਪ੍ਰੋਜੈਕਟਸ ਹੋਣਗੇ ਧੂਰੀ ਲਈ। ਤੇ ਅਸੀਂ ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਮੇਰੀਆਂ ਭੈਣਾਂ ਤੋਂ ਵੀ, ਮਾਵਾਂ ਤੋਂ ਵੀ ਕਿ ਵੱਧ ਤੋਂ ਵੱਧ ਵੋਟਾਂ ਪਾਇਓ ਤੇ ਘਰੇ ਨਹੀਂ ਰਹਿਣਾ ਚਾਹੀਦਾ ਤਰੀਕ ਨੂੰ ਕਿਸੇ ਨੇ ਵੀ। ਇਹ ਨਾ ਕਿ ਗਰਮੀ ਬਹੁਤ ਹੈ, ਨਿਕਲਿਆ ਨਹੀਂ ਜਾਂਦਾ, ਬੱਚੇ ਪਰੇਸ਼ਾਨ ਕਰਦੇ ਨੇ। ਤੁਸੀਂ ਸਾਰੇ ਜਾ ਕੇ ਆਪਣੀ ਇੱਕ ਇੱਕ ਵੋਟ ਪਾ ਕੇ ਆਇਓ ਜੀ। ਤੁਹਾਡੀ ਵੋਟ ਇਤਿਹਾਸ ਬਦਲਦੀ ਹੈ। ਲੇਡੀਜ਼ ਦੀ ਵੋਟ ਤਾਂ ਸਪੈਸ਼ਲੀ, ਬੰਦੇ ਤਾਂ ਇੱਧਰ ਉੱਧਰ ਹੋ ਜਾਂਦੇ ਨੇ, ਮੈਨੂੰ ਲੱਗਦਾ ਲੇਡੀਜ਼ ਨੂੰ ਪਤਾ ਹੁੰਦਾ ਕਿਹੜਾ ਬੰਦਾ ਠੀਕ ਹੈ, ਕਿਹੜਾ ਬੰਦਾ ਕੰਮ ਕਰ ਰਿਹਾ ਹੈ। ਠੀਕ ਹੈ, ਸੋ ਤੁਹਾਡੀ ਵੋਟ ਬਹੁਤ ਮਾਇਨੇ ਰੱਖਦੀ ਹੈ। ਲੇਡੀਜ਼ ਦਾ ਹਜ਼ਾਰ ਰੁਪਇਆ, ਜਿੱਥੇ ਵੀ ਮੈਂ ਜਾਂਦੀ ਹਾਂ ਇਹ ਗੱਲ ਜ਼ਰੂਰ ਸੁਣਨ ਨੂੰ ਮਿਲਦੀ ਹੈ ਕਿ ਸਰਕਾਰ ਨੇ ਵਾਅਦਾ ਕੀਤਾ ਸੀ ਹਜ਼ਾਰ ਰੁਪਇਆ ਕਦ ਲਾਗੂ ਕਰੂਗੀ। ਸੋ ਅਸੀਂ ਇਹ ਵੀ ਤੁਹਾਨੂੰ ਦੱਸਦੇ ਹਾਂ ਕਿ ਇਲੈਕਸ਼ਨਾਂ ਤੋਂ ਬਾਅਦ ਜਲਦ ਇਸੀ ਸਾਲ ਦੇ ਵਿੱਚ ਵਿੱਚ ਸੀਐਮ ਮਾਨ ਸਾਹਿਬ ਨੇ ਫੈਸਲਾ ਕੀਤਾ ਕਿ ਜਿਹੜੇ ਹਜ਼ਾਰ ਰੁਪਇਆ ਉਹ ਵੀ ਲੇਡੀਜ਼ ਨੂੰ ਮਿਲਣਾ ਸ਼ੁਰੂ ਹੋਏਗਾ। ਤੇ ਲੇਡੀਜ਼ ਇਸ ਗੱਲੋਂ ਨਾ ਪਿੱਛੇ ਰਹੋ ਕਿ ਹਜ਼ਾਰ ਨਹੀਂ ਮਿਲਿਆ। ਜੇ ਮਾਨ ਸਾਹਿਬ ਨੇ ਵਾਅਦਾ ਕਰਿਆ ਤੇ ਜ਼ਰੂਰ ਪੂਰਾ ਕਰਨਗੇ। ਜਿਵੇਂ ਛੇ ਸੌ ਯੂਨਿਟ ਦਾ ਵਾਅਦਾ ਕੀਤਾ ਸੀਗਾ, ਉਹ ਪੂਰਾ ਹੋਇਆ। ਧੂਰੀ 'ਚ ਜਿੰਨੇ ਵਾਅਦੇ ਕੀਤੇ ਸੀ ਇੱਕ ਇੱਕ ਕਰਕੇ ਸਾਰੇ ਪੂਰੇ ਹੋ ਰਹੇ ਨੇ। ਟਾਈਮ ਜ਼ਰੂਰ ਲੱਗਦਾ ਹੈ। ਜਿਹੜੇ ਪਿਛਲੇ ਸੱਤਰ ਸਾਲਾਂ ਤੋਂ ਕੰਮ